ਠੀਕ ਹੈ ਜੀ। ਹਾਂਜੀ।
ਸੁੱਤੇ ਹੋਏ ਭਾਗ ਨੇ ਜਾਗਦੇ, ਸੰਗ ਹੁੰਦਾ ਸਾਧੂਆਂ ਦਾ। ਸੰਗ ਹੁੰਦਾ ਜੀ
ਸਾਧੂਆਂ ਦਾ ਜਪੋ।
ਸੰਗ ਹੁੰਦਾ ਜੀ ਸਾਧੂਆਂ ਦਾ, ਸੰਗ ਹੁੰਦਾ ਜੀ ਸਾਧੂਆਂ ਦਾ, ਸੰਗ ਹੁੰਦਾ ਜੀ ਸਾਧੂਆਂ ਦਾ, ਜੀ ਸਾਧੂਆਂ ਦਾ।
ਸੰਗ ਹੁੰਦਾ ਜੀ ਸਾਧੂਆਂ ਦਾ, ਸੰਗ ਹੁੰਦਾ ਜੀ ਸਾਧੂਆਂ ਦਾ।
ਸੰਗ ਹੁੰਦਾ ਜੀ ਸਾਧੂਆਂ ਦਾ, ਸੰਗ ਹੁੰਦਾ ਜੀ ਸਾਧੂਆਂ ਦਾ, ਸੰਗ ਹੁੰਦਾ ਜੀ ਸਾਧੂਆਂ ਦਾ, ਸੰਗ ਹੁੰਦਾ ਜੀ ਸਾਧੂਆਂ ਦਾ।
ਸੁੱਤੇ ਹੋਏ ਭਾਗ ਨੇ ਜਾਗਦੇ, ਭਾਗ ਨੇ ਜਾਗਦੇ, ਭਾਗ ਨੇ ਜਾਗਦੇ, ਭਾਗ ਨੇ ਜਾਗਦੇ, ਭਾਗ ਨੇ ਜਾਗਦੇ। ਸੰਗ ਹੁੰਦਾ ਸਾਧੂਆਂ, ਸੁੱਤੇ ਹੋਏ ਭਾਗ ਨੇ ਜਾਗਦੇ, ਸੰਗ ਹੁੰਦਾ ਸਾਧੂਆਂ ਦਾ।
ਜਦੋਂ ਸੁੱਤੇ ਹੋਏ ਭਾਗ ਨੇ ਜਾਗਦੇ, ਸੰਗ ਹੁੰਦਾ ਸਾਧੂਆਂ ਦਾ। ਉਦੋਂ ਸੁੱਤੇ ਹੋਏ ਭਾਗ ਨੇ, ਸੰਗ ਹੁੰਦਾ ਸਾਧੂਆਂ ਦਾ। ਉਦੋਂ ਸੁੱਤੇ ਹੋਏ ਭਾਗ ਨੇ ਜਾਗਦੇ, ਸੰਗ ਹੁੰਦਾ ਸਾਧੂਆਂ ਦਾ। ਸੁੱਤੇ ਹੋਏ ਭਾਗ ਦੇ, ਸੰਗ ਹੁੰਦਾ ਸਾਧੂਆਂ ਦਾ।
ਆਮ ਕਰਕੇ ਲੋਕ ਕਰਦੇ ਆ ਨਾ, ਆਸੇ ਪਾਸੇ, ਅਸਲ ਵਿੱਚ ਉਹੀ ਰੱਬ ਹੈ, ਆਖੋ ਸਤਿਨਾਮ। ਜਿਹੜਾ ਮਨੁੱਖ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ ਨਾ, ਪ੍ਰਮਾਤਮਾ ਦੇ ਚਰਨਾਂ ਵਿੱਚ ਉਹ ਰਹਿੰਦਾ ਹੈ, ਉਹਦੇ ਚਰਨਾਂ ਨਾਲ ਪ੍ਰੇਮ ਬਣਾਈ ਰੱਖਦਾ ਹੈ, ਵਾਹਿਗੁਰੂ ਪ੍ਰਮਾਤਮਾ ਉਹਨੂੰ ਉਹਦੇ ਜੀਵਨ ਵਿੱਚ ਵੀ ਉਹਨੂੰ ਆਪਣੇ ਨਾਲ ਲਾ ਲੈਂਦੇ ਆ। ਆਖੋ ਸਤਿਨਾਮ। ਉਹ ਸਾਰੇ ਇਸੇ ਵਿੱਚ ਤੁਰੇ ਫਿਰਦੇ ਆ ਕਿ ਮੈਨੂੰ ਚੰਗਾ ਕਹਿਣ, ਕੋਈ ਆਂਹਦਾ ਮੈਨੂੰ ਕੋਈ ਸੋਹਣਾ ਕਵੇ, ਮੈਨੂੰ ਕੋਈ ਚੰਗਾ ਕਵੇ।
ਉਹ ਕਹਿੰਦੇ ਜਿਹੜਾ ਪ੍ਰਮਾਤਮਾ ਦੇ ਨਾਲ ਲੱਗ ਗਿਆ, ਉਹ ਸੋਹਣਾ ਹੀ ਸੋਹਣਾ ਹੈ। ਆਖੋ ਸਤਨਾਮ। ਉਹ ਸੋਹਣਾ ਹੈ ਜਿਹੜਾ ਪ੍ਰਮਾਤਮਾ ਦੇ ਚਰਨਾਂ ਵਿੱਚ ਲੱਗ ਗਿਆ, ਜਿਹੜਾ ਉਹਦਾ ਨਾਮ ਬਾਣੀ ਦਾ ਓਟ ਆਸਰਾ ਲੈਣ ਲੱਗ ਪਿਆ, ਜਿਹੜਾ ਉਹਦੇ ਦਰ ਘਰ ਤੇ ਜਾਣ ਲੱਗ ਪਿਆ, ਜਿਹੜਾ ਉਹਦੀ, ਉਸ ਤੋਂ ਵੱਧ ਸੋਹਣਾ ਕੋਈ ਹੋਰ ਹੋ ਹੀ ਨਹੀਂ ਸਕਦਾ। ਪਾਤਸ਼ਾਹ ਮਹਾਰਾਜ ਅੱਗੇ ਬਾਣੀ ਵਿੱਚ ਫਰਮਾਨ ਕਰਦੇ, ਨਾਮ ਉਚਾਰ ਕਰੇ ਹਰ ਰਸਨਾ, ਬਹੁੜ ਨਾ ਜੋਨੀ ਧਾਵੈ। ਜਿਹੜਾ ਪ੍ਰਮਾਤਮਾ ਦਾ ਨਾਮ ਉਚਾਰਦਾ, ਭਾਵ ਉਹਦਾ ਨਾਮ ਜਪਦਾ, ਭਾਵੇਂ ਕੋਈ ਥੋੜ੍ਹਾ ਜਪਦਾ, ਭਾਵੇਂ ਕੋਈ ਬਹੁਤ, ਕੋ ਬਸ ਕੀ ਨਾ। ਬਹੁਤੇ ਤੇ ਆਪਾਂ ਭੇਖ ਤੇ ਰਹਿ ਗਏ ਹੈ ਨਾ, ਵੀ ਭੇਖ ਹੈਗਾ ਹੈ, ਤੇ ਭੇਖ ਤੋਂ ਆਪਾਂ ਅੰਦਾਜ਼ਾ ਲਾ ਲੈਂਦੇ ਕਿ ਇਹ ਕੋਈ ਬਸ ਇਸ ਕੈਟਾਗਰੀ ਦਾ ਹੈ। ਆਪਾਂ ਵਰਦੀ ਦੇ ਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੇ ਝੰਡੇ ਬੁੰਗੇ। ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਗ ਦਾ ਰਾਖਾ। ਹੇ ਅਕਾਲ ਪੁਰਖ ਅੰਤਰਜਾਮੀ ਸੱਚੇ ਪਾਤਸ਼ਾਹ ਜੀਓ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗਤ, ਨਿਧਿਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਅਕਾਲ ਪਿਤਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਗੁਰੂ ਗ੍ਰੰਥ ਪੰਥ ਨੂੰ ਭਾਵੇ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨ ਦਲ ਪੰਜਵਾਂ ਨਿਸ਼ਾਨ ਵੱਲੋਂ, ਆਲ ਇੰਡੀਆ ਸੇਵਾ ਦਲ ਵੱਲੋਂ ਇਹਨਾਂ ਨੂੰ ਪੰਜਾਬ ਦੇ ਚੇਅਰਮੈਨ ਜਿਹੜਾ ਨਿਯੁਕਤ ਕੀਤਾ ਜਾਂਦਾ ਹੈ ਔਰ ਆਸ ਰੱਖਦੇ ਸਮੁੱਚਾ ਦਲ ਪੰਥ, ਸਮੁੱਚੀਆਂ ਸੰਪਰਦਾਵਾਂ ਕਿ ਇਹ ਵੱਧ ਚੜ੍ਹ ਕੇ ਸਮਾਜ ਦੇ ਕੰਮ ਜਿਹੜੇ ਹੋਰ ਕਰਨਗੇ ਔਰ ਜਿੱਥੇ ਵੀ ਕਿਤੇ ਸਮਾਜ ਨੂੰ ਇਹਨਾਂ ਦੇ ਕੰਮਾਂ ਦੀ, ਇਹਨਾਂ ਦੀ ਲੋੜ ਪੈਂਦੀ ਹੈ, ਉਹ ਹਮੇਸ਼ਾ ਹੀ ਸਮਾਜ ਨਾਲ ਚੱਲਦੇ ਰਹਿਣਗੇ। ਆਓ, ਇਤਨੇ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਮਾਰ ਅਮਿਤ ਜੀ, ਉਹ ਵੀ ਆਏ ਹੈ, ਉਹਨਾਂ ਦਾ ਵੀ ਬਹੁਤ ਬਹੁਤ ਜੀ ਧੰਨਵਾਦ ਇੱਥੇ ਪਹੁੰਚਣ ਤੇ। ਔਰ ਜਿੰਨੀਆਂ ਸ਼ਖਸੀਅਤਾਂ ਆਈਆਂ ਹੈ, ਬਾਬਾ ਜੀ ਇੱਕ ਵਾਰੀ ਆਪਣਾ
ਜੀ ਬੀਜੇਪੀ ਦੇ ਹਲਕਾ ਇੰਚਾਰਜ ਨੇ, ਬਹੁਤ ਵਧੀਆ ਸੁਭਾਅ, ਹਰ ਵਾਰੀ ਜਦੋਂ ਵੀ ਯਾਦ ਕਰਦੇ ਹਾਜ਼ਰੀ ਲਵਾਉਂਦੇ ਜ਼ਰੂਰ ਆ। ਬੜਾ ਪਿਆਰ ਸਤਿਕਾਰ ਇਹਨਾਂ ਦਾ। ਇਸ ਦੇ ਨਾਲ ਸਾਡੇ ਸੁਸ਼ੀਲ ਦੇਵਗਨ ਜੀ ਇੱਥੋਂ ਚਲੇ ਗਏ ਨੇ, ਹਾਜ਼ਰੀ ਲਵਾ ਗਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਐਸਐਸਪੀ ਕਮਾਂਡੈਂਟ ਸਾਹਿਬ ਜਿਹੜੇ ਸਾਡੇ ਇੱਥੋਂ ਗਏ, ਉਹਨਾਂ ਦਾ ਵੀ ਧੰਨਵਾਦ। ਆਈ ਹੋਈ ਸਾਰੀ ਸਮੂਹ ਸਾਧ ਸੰਗਤ ਦਾ, ਬੱਚੇ ਤੋਂ ਲੈ ਕੇ ਸਿਆਣੇ ਤੱਕ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਆਣ ਕੇ ਇੱਥੇ ਹਾਜ਼ਰੀ ਲਗਵਾਈ ਆ। ਬੜੀ ਮਾਣ ਵਾਲੀ ਗੱਲ ਆ ਕਿ ਤੁਸੀਂ ਇੱਥੇ ਆਏ ਆਪਣਾ ਟਾਈਮ ਕੱਢ ਕੇ। ਪਰਿਵਾਰ ਵੱਲੋਂ ਸਾਰਿਆਂ ਦਾ ਧੰਨਵਾਦ। ਸਰਦਾਰ ਲਖਬੀਰ ਸਿੰਘ ਜੀ, ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਹੋਣ, ਲਾਗੇ ਆਉਣ। ਸਰਬਜੀਤ ਡਾਕਟਰ ਸਾਹਿਬ ਆ ਜਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਾਚਾ ਲਖਬੀਰ ਸਿੰਘ ਜੀ।
ਸਰਦਾਰ ਸੇਵਾ ਸਿੰਘ ਜੀ, ਬਾਹਰ ਵਿੱਚ ਕੋਈ ਹਾਲ, ਸਤਿ ਸ੍ਰੀ ਅਕਾਲ। ਸਾਡੇ ਨਿਰਮਲ ਸਿੰਘ ਜੀ ਪ੍ਰਧਾਨ, ਪੰਜਾਬ ਪ੍ਰਧਾਨ, ਇਹਨਾਂ ਦਾ ਤਹਿ ਦਿਲੋਂ ਧੰਨਵਾਦ।
ਦੱਸਦਾ ਕਿ ਬਿਆਸ ਦੇ ਲਾਗੇ ਬਾਬਾ ਵਡਭਾਗ ਸਿੰਘ ਨੇ, ਬਾਬਾ ਫਤਿਹ ਸਿੰਘ, ਬਾਬਾ ਕਰਮ ਸਿੰਘ ਹੋਣਾਂ ਸਾਰਿਆਂ ਨੇ ਰਲ ਕੇ ਇੱਕ ਹੱਲਾ ਬੋਲਿਆ। ਫਿਰ ਉੱਥੇ ਹਿੰਦੂਆਂ ਦੀ ਬਹੂ ਬੇਟੀਆਂ ਨੂੰ ਜਿਹੜਾ ਉਹ ਬਚਾ ਕੇ ਲੈ ਕੇ ਆਏ ਬਾਬਾ ਵਡਭਾਗ ਸਿੰਘ ਹੋਣੀਂ। ਆਖੋ ਸਤਨਾਮ। ਤੇ ਨਾਸਰ ਅਲੀ ਸੀ ਜਿਹੜਾ, ਉਹ ਜਲੰਧਰ ਦਾ ਸੂਬੇਦਾਰ ਬਣਿਆ, ਕਬਜ਼ਾ ਕਰ ਲਿਆ। ਜਦੋਂ ਕਬਜ਼ਾ ਕੀਤਾ ਤੇ ਕਬਜ਼ਾ ਕਰਕੇ ਉਹਨੇ ਨਾਲ ਗੁਰਦੁਆਰਾ ਥੰਮ ਸਾਹਿਬ ਸੀ ਜਿਹੜਾ, ਕੋਈ ਲੱਕੜ ਨੂੰ ਵੱਢ ਕੇ ਲੈ ਕੇ ਆ, ਲੱਕੜ ਚਾਹੀਦੀ ਹੈ, ਉਹ ਟਾਹਲੀ ਦਾ ਦਰਖਤ ਸੀ। ਜਦੋਂ ਸਿੰਘ ਵੱਢਣ ਲੱਗੇ, ਉਹਦੇ ਉੱਤੇ ਇੱਕ ਰੂਹ ਦਾ ਵਾਸਾ ਸੀ, ਉੱਥੇ ਰੂਹ ਇੱਕ ਰਹਿੰਦੀ ਸੀ। ਭਾਈ ਕਹਿਣ ਲੱਗੇ, "ਤੁਸੀਂ ਕੌਣ ਹੋ?" ਕਹਿੰਦੇ, "ਅਸੀਂ ਗੁਰੂ ਦੇ ਸਿੱਖ ਹੈ।" ਕਹਿੰਦੇ, "ਗੁਰੂ ਦੇ ਸਿੱਖ ਤੇ ਘਰ ਦਿੰਦੇ ਆ ਤੇ ਘਰ ਢਾਉਂਦੇ ਨਹੀਂ।" ਉੱਥੇ ਇੱਕ ਰੂਹ ਰਹਿੰਦੀ ਹੈ, ਉਹਨੇ ਆਵਾਜ਼ ਦਿੱਤੀ ਹੈ ਕਿ ਗੁਰੂ ਕੇ ਸਿੱਖ ਜਿਹੜੇ ਘਰ ਢਾਉਂਦੇ ਨਹੀਂ, ਉਹ ਤੇ ਬਣਾਉਂਦੇ ਆ, ਤੁਸੀਂ ਮੇਰਾ ਘਰ ਢਾਉਂਦੇ ਹੋ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਕਿ ਜਾਓ, ਉਹਨੂੰ ਕਹਿ ਦਿਓ। ਕਰਦੇ ਬਾਣੀ ਸਮਝ ਕੇ ਕਰਦੇ ਆ। ਨਾਸਰ ਅਲੀ ਨੇ ਜਲੰਧਰ ਸ਼ਹਿਰ ਤੇ ਕਬਜ਼ਾ ਜਿੱਥੇ ਕੀਤਾ, ਉੱਥੇ ਹੀ ਗੁਰਦੁਆਰਾ ਥੰਮ ਸਾਹਿਬ ਤੇ ਵੀ ਉਹਨੇ ਕਬਜ਼ਾ ਕਰ ਲਿਆ। ਤੇ ਉੱਥੇ ਨੇ ਹਿਮਾਚਲ ਦੀਆਂ ਪਹਾੜੀ ਉੱਚੀਆਂ ਪਰਬਤਾਂ ਤੇ ਜਾ ਕੇ ਡੇਰਾ ਲਾਇਆ। ਉੱਥੇ ਜਾ ਕੇ ਇਹਨਾਂ ਨਾਮ ਬਾਣੀ, ਇਹਨਾਂ ਜਪ ਤਪ ਵਧਾ ਦਿੱਤਾ। ਉੱਥੇ ਜਿਹੜੀਆਂ ਬਦਰੂਹਾਂ ਸੀ ਜਿਹੜੀਆਂ। ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ, ਤਬੇ ਚਲਾਇਓ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੁਝੈ, ਖੋਜ ਸ਼ਬਦ ਮੈਂ ਲੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ। ਵਾਰ ਹੋਏ ਸਾ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਉਠ ਕੀ ਸਭਾ ਮਲੇਛ ਕੀ, ਕਰ ਕੂੜਾ ਪਸਾਰ। ਡੰਕਾ ਵਾਜੇ ਫਤਿਹ ਕਾ, ਨਿਹਕਲੰਕ
ਅਵਤਾਰ।
ਨਾਨਕ ਗੁਰੂ ਗੋਬਿੰਦ ਸਿੰਘ ਜੀ
ਪੂਰਨ ਗੁਰ ਅਵਤਾਰ।
ਜਗਮਗ ਜੋਤ ਬਿਰਾਜ ਰਹੀ ਸ੍ਰੀ
ਅਬਚਲ ਨਗਰ ਮਝਾਰ।
ਖੰਡਾ ਜਾ ਕੇ ਹਾਥ ਮੈਂ
ਕਲਗੀ ਸੋਹੈ ਸੀਸ।
ਸੋ ਹਮਰੀ ਰੱਛਾ ਕਰੇ ਗੁਰੂ
ਕਲਗੀਧਰ ਜਗਦੀਸ਼।
ਵਾਹਿਗੁਰੂ ਨਾਮ ਜਹਾਜ਼ ਹੈ,
ਚੜ੍ਹੇ ਸੋ ਤਰੇ ਪਾਰ।
ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ
ਪਾਰ ਉਤਾਰਨ ਹਾਰ।
ਜੋ ਸ਼ਰਧਾ ਕਰ ਸੇਵੰਦੇ ਵਾਹਿਗੁਰੂ
ਪਾਰ ਉਤਾਰਨ ਹਾਰ।
ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਪੰਥ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰ ਅਕਾਲ ਚਿੱਟਿਆਂ
ਬਾਜਾਂ ਵਾਲਿਆ ਸਤਿਗੁਰੂ, ਰੱਖ ਲਿਓ ਬਾਣੇ ਕੀ ਲਾਜ। ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ।
ਸੱਚੇ ਪਾਤਸ਼ਾਹ ਜੀਓ। ਔਰ ਸਮਾਜ ਵਿੱਚ ਵਿਚਰ ਕੇ ਸਮਾਜ ਦੀਆਂ ਜਿਹੜੀਆਂ ਪੀੜਾਂ ਨੂੰ ਉਹ ਸਮਝਦੇ ਨੇ ਔਰ ਜਿਹੜੇ ਸਮਾਜ ਦੀਆਂ ਪੀੜਾਂ ਨੂੰ ਸਮਝਦੇ ਨੇ, ਉਹ ਸਮਾਜ ਉਹਨਾਂ ਨੂੰ ਹਮੇਸ਼ਾ ਹੀ ਯਾਦ ਰੱਖ ਵਾਲੇ ਬਾਬਾ ਜਿੰਦੇ ਸ਼ਾਹ ਜੀ, ਬਾਬਾ ਹੈਪੀ ਸ਼ਾਹ ਜੀ ਔਰ ਸਤਿਕਾਰ ਸਾਡੇ ਪ੍ਰਧਾਨ ਨਿਰਮਲ ਸਿੰਘ ਜੀ, ਰੰਗਰੇਟਾ ਯੂਥ ਏਕਤਾ ਪੰਜਾਬ ਔਰ ਆਲ ਇੰਡੀਆ ਸੇਵਾ ਦਲ ਦੇ ਪੰਜਾਬ ਪ੍ਰਧਾਨ ਹੈ। ਉਹਨਾਂ ਦੇ ਨਾਲ ਪ੍ਰਭਦੀਪ ਸਿੰਘ ਜੀ ਭੀਮ ਵਿਸ਼ਵ ਹਮੇਸ਼ਾ ਜਿਹੜੇ ਸਮਾਜਿਕ ਕਾਰਜਾਂ ਵਾਸਤੇ ਚੱਲ ਰੋਹਿਤ ਪਾਸੀ ਜੀ ਔਰ ਹਮੇਸ਼ਾ ਹੀ ਜਿਹੜੇ ਸਮਾਜ ਦੇ ਕਾਰਜ ਕਰਦੇ ਆ। ਜਥੇਦਾਰ ਬਾਬਾ ਕੁਲਵੰਤ ਸਿੰਘ ਜੀ, ਬਾਬਾ ਜੀ ਕਾਲ, ਜਿਨ੍ਹਾਂ ਦਾ ਬੜਾ ਸੁੰਦਰ ਸਰੂਪ ਹੈ, ਇਹਨਾਂ ਦੀ ਹਮੇਸ਼ਾ ਹੁੰਦੀਆਂ। ਔਰ ਸਾਡੇ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਮਹਾਕਾਲ, ਮੈਂ ਜਿਹੜਾ ਨਿਯੁਕਤ ਕੀਤਾ ਜਾਵੇ।
ਪਹਿਲਾਂ ਮੈਂ ਮਾਧਿਅਮ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਅਤੇ ਆਲ ਇੰਡੀਆ ਰੰਗਰੇਟਾ ਦਲ ਤੋਂ ਸਾਡੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਸਾਰੀਆਂ ਹੀ ਰੰਗਰੇਟਾ ਜਥੇਬੰਦੀਆਂ ਚੱਲਦੀਆਂ ਹਨ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਪ੍ਰਭਦੀਪ ਸਿੰਘ ਜੀ ਭੀਮ, ਵਿਸ਼ਵਜੀਤ ਸਿੰਘ ਜੀ, ਬੰਟੀ ਸਿੰਘ ਜੀ, ਅਤੇ ਮੈਂ ਧੰਨਵਾਦ ਕਰਦਾ ਜਸਬੀਰ ਸਿੰਘ ਜੀ ਦਾ, ਜਿਨ੍ਹਾਂ ਨੇ ਬਾਬਾ ਵਡਭਾਗ ਸਿੰਘ ਜੀ ਦਾ ਇੱਥੇ ਜਿਹੜਾ ਅੱਜ ਪ੍ਰਕਾਸ਼ ਪੁਰਬ ਮਨਾਇਆ, ਜਿਹੜਾ ਸੰਗਤਾਂ ਦਾ ਧੰਨਵਾਦ ਕਰਦੇ ਜਿਹੜੀਆਂ ਇੱਥੇ ਪਹੁੰਚੀਆਂ ਵਾ, ਅਤੇ ਨਾਲ ਹੀ ਵਧਾਈ ਦਿੰਦੇ ਆ ਸਾਡੇ ਜਿਹੜੇ ਰਹਿਬਰ ਆ ਸੋਢੀ ਪਾਤਸ਼ਾਹੀ ਦਾ, ਜੋ ਅੱਜ ਵਿਆਹ ਪੁਰਬ ਵੀ ਆ, ਉਹਨਾਂ ਦੀਆਂ ਵੀ ਲੱਖ ਲੱਖ ਵਧਾਈਆਂ। ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਬੀਰ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਇੱਕ ਅੱਜ ਆਲ ਇੰਡੀਆ ਸੇਵਾ ਦਲ ਵੱਲੋਂ ਇੱਕ ਜ਼ਿੰਮੇਵਾਰੀ ਦਿੱਤੀ ਆ, ਜੋ ਇਹਨਾਂ ਨੂੰ ਚੇਅਰਮੈਨੀ ਦੀ ਜਿਹੜੀ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਆ, ਤੇ ਅਸੀਂ ਜਿਹੜੀਆਂ ਇਹਨਾਂ ਦੀਆਂ ਸੇਵਾਵਾਂ ਵੇਖਦੇ ਆ, ਜੋ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਅਸੀਂ ਇਹਨਾਂ ਤੋਂ ਆਸ ਤੇ ਉਮੀਦ ਰੱਖਦੇ ਆ ਕਿ ਇਹ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਤਨਦੇਹੀ ਦੇ ਨਾਲ ਨਿਭਾਉਣਗੇ। ਜਿੱਥੇ ਵੀ ਸਮਾਜ ਤੇ ਧੱਕੇਸ਼ਾਹੀਆਂ ਹੁੰਦੀਆਂ, ਉਹਨਾਂ ਦੇ ਨਾਲ ਇਹ ਡਟ ਕੇ ਖਲੋਣਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ।
ਕਿੰਨਵਾਂ ਦਿਹਾੜਾ ਮਨਾਇਆ ਗਿਆ ਜੀ ਬਾਬਾ ਜੀ?
ਸੰਤ ਜੀ, ਅਸੀਂ ਛੋਟੇ ਹਾਂ ਜਦੋਂ ਤੋਂ ਡੈਡੀ ਹੁਣੀ ਮਨਾਉਂਦੇ ਆ ਰਹੇ ਆ ਤੇ ਉਹ ਸੇਵਾ ਅਗਾੜੀ ਆਪਾਂ ਨੂੰ ਮਿਲੀ ਆ ਤੇ ਉਸ ਤੋਂ ਬਾਅਦ ਫਿਰ ਸੇਵਾ ਆਪਾਂ ਨਿਭਾ ਰਹੇ ਹਾਂ।
ਕਿੰਨੇ ਕੁ ਦਿਨ ਪਹਿਲੇ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ?
ਇਹ ਤਿਆਰੀਆਂ ਮਹੀਨਾ ਇੱਕ ਪਹਿਲਾਂ ਚਾਲੂ ਹੋ ਜਾਂਦੀਆਂ, ਸਭ ਸੰਗਤਾਂ ਨੂੰ ਕਹਿਣਾ ਚਾਲੂ ਕਰ ਦਈਦਾ। 2 ਸਤੰਬਰ ਨੂੰ 18 ਭਾਦਰੋਂ ਧੰਨ ਧੰਨ ਸੋਢੀ ਪਾਤਸ਼ਾਹ ਦਾ ਜਨਮ ਦਿਹਾੜਾ ਜਿਹੜਾ ਹੁੰਦਾ ਵਾ, ਉਸ ਦਿਨ ਜ਼ਿਆਦਾ ਜਾਣੇ ਮਨਾਉਂਦੇ ਆ, ਇਸ ਕਰਕੇ ਸਾਰਿਆਂ ਵੱਲ ਹਾਜ਼ਰੀ ਭਰਨੀ ਹੁੰਦੀ ਆ। ਫਿਰ ਮੌਕਾ ਵੇਖੀਦਾ ਕਿ ਜਿਸ ਦਿਨ ਸਾਰੇ ਜਾਣੇ ਮਨਾ ਲੈਂਦੇ ਆ, ਉਸ ਤੋਂ ਬਾਅਦ ਆਪਣਾ ਟਾਈਮ ਕੱਢ ਕੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਨਾਲ ਸਲਾਹ ਕਰ ਲਈਦੀ ਆ। ਉਸ ਤੋਂ ਬਾਅਦ 13 ਤਰੀਕ ਉਹਨਾਂ ਰੱਖੀ ਤੇ ਅੱਜ ਇਸ ਕਰਕੇ ਪ੍ਰੋਗਰਾਮ ਮਨਾਇਆ ਗਿਆ।
ਅੱਜ ਇੱਕ ਬੜੀ ਵੱਡੀ ਜ਼ਿੰਮੇਵਾਰੀ ਵੀ ਸੌਂਪੀ ਗਈ ਹੈ ਆਪ ਜੀ ਨੂੰ।
ਇਹ ਤਾਂ ਜਥੇਦਾਰ ਸਾਹਿਬ ਦਾ ਧੰਨਵਾਦ ਆ, ਜਿਨ੍ਹਾਂ ਨੇ 2015 ਤੋਂ ਸੇਵਾ ਚੱਲਦੀ ਆ ਰਹੀ ਸੀ ਤੇ ਸਾਡੇ ਰੰਗਰੇਟਾ ਸਾਹਿਬ ਉਹਨਾਂ ਨੇ ਸਿਫਾਰਿਸ਼ ਕੀਤੀ ਕਿ ਬਾਬਾ ਜੀ, ਇਹਨੂੰ ਜ਼ਿੰਮੇਵਾਰੀ ਵੱਡੀ ਪਾ ਦਿਓ, ਸੇਵਾ ਚੰਗੇ ਤਰੀਕੇ ਨਾਲ ਨਿਭਾਉਂਦੇ ਪਏ ਆ ਭੀਮ ਜੀ ਹੋਣਾਂ ਨੇ।
ਤੇ ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਆਪਣੇ ਜਥੇਦਾਰ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸੇਵਾ ਨੂੰ ਵੇਖਦਿਆਂ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਿੱਦਾਂ ਅੱਗੇ ਸੇਵਾ ਕਰਦਾ ਰਿਹਾ, ਉੱਦਾਂ ਹੀ ਸੇਵਾ ਕਰਦਾ ਰਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਿਰਮਲ ਸਿੰਘ ਜੀ, ਗੁਰੂ ਜੀ, ਸਮੂਹ ਸਾਧ ਸੰਗਤ ਨੂੰ ਇੱਕ ਹੋਰ ਵਧਾਈ ਦੇ ਦਿੰਦੇ ਆ ਵੀ ਅੱਜ ਧੰਨ ਧੰਨ ਸੋਢੀ ਪਾਤਸ਼ਾਹ ਦਾ ਵਿਆਹ ਦਿਹਾੜਾ ਵੀ, ਅੱਜ ਵਿਆਹ ਵੀ ਹੋਇਆ ਏ। ਇਸ ਕਰਕੇ ਡਬਲ ਡਬਲ ਮੁਬਾਰਕਾਂ ਧੰਨ ਧੰਨ ਸੋਢੀ ਪਾਤਸ਼ਾਹ ਨੂੰ ਮੰਨਣ ਵਾਲੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।